ਦੇਣਾ ਕਿੰਨੇ ਦਾ ਬਈ?
ਦੇ ਦੇ ਮੌਕੇ 7.5, 7.25 ਦਾ।
ਕਰਦੇ ਹੋਰ।
ਕਰਦੇ ਫਿਰ, ਤੂੰ ਆਪ ਹੀ ਕਰ ਦੇ।
7 ਦਾ ਕਹਿ ਕਹਿ ਦੇ।
ਕਹਿ ਦੇ ਚੱਲ ਯਾਰ।
ਜੀ, ਕਿੰਨੇ ਟਰੈਕਟਰ ਹੁੰਦੇ ਨੇ ਬਈ ਆਪਣੇ ਕੋਲੇ?
ਟਰੈਕਟਰ ਮੰਡੀ 'ਚ ਤਾਂ ਹੁੰਦੇ ਆ ਬਈ 20 ਤੋਂ 25 ਟਰੈਕਟਰ।
ਠੀਕ ਆ ਬਾਈ।
ਕੁਛ ਘਰੇ ਹੁੰਦੇ ਆ ਆਪਣੇ ਕੋਲ 4-5 ਟਰੈਕਟਰ, ਊਂ ਤਾਂ ਨੌਰੇ 'ਚ ਖੜਾ ਕੇ ਜਾਂਦੇ, 4-5 ਹੁੰਦੇ ਆ ਘਰੇ।
ਓਕੇ ਬਾਈ। ਠੀਕ ਆ ਬਾਈ, ਮੋਬਾਈਲ ਨੰਬਰ ਰੂਬੀ?
ਮੋਬਾਈਲ ਨੰਬਰ ਆਪਣਾ 6239063096।
ਠੀਕ ਆ ਬਾਈ, ਜਿੰਨੇ ਟਰੈਕਟਰ ਹੋਣਗੇ ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ ਬਾਈ?
ਕਾਪੀ ਕਾਗਜ਼ਾਂ ਦੀ ਫੁੱਲ ਤਸੱਲੀ ਆਪਣੀ, ਇੱਕ ਨੰਬਰ ਕੰਮ ਹੋਊ ਕਾਪੀ ਕਾਗਜ਼ ਦਾ।
ਓਕੇ ਜੀ। ਠੀਕ ਆ ਬਾਈ ਜੀ।
ਟਰੈਕਟਰ ਅਗਲੇ ਨੇ ਚੈੱਕ ਕਰਨਾ।
ਓਕੇ ਬਾਈ, ਟਰੈਕਟਰ ਬਈ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਇਓ ਬਾਈ। ਕਾਪੀ ਕਾਗਜ਼ਾਂ ਦੀ ਜਿੰਨਾ ਟਾਈਮ ਤੁਹਾਡੇ ਕੋਲ ਟਰੈਕਟਰ ਰਹੂਗਾ, ਬਾਈਆਂ ਦੀ ਫੁੱਲ ਗਾਰੰਟੀ ਰਹੂਗੀ ਨਾ ਬਾਈ?
ਹਾਂਜੀ, ਜ਼ਿੰਦਗੀ ਭਰ ਦੀ।
ਠੀਕ ਆ ਬਾਈ, ਸਭ ਤੋਂ ਪਹਿਲਾਂ ਮਿੱਤਰੋ ਆਹ ਟਰੈਕਟਰ ਦਿਖਾਉਣਗੇ 5210 ਗੇਅਰ ਪ੍ਰੋ 4 ਸਪੀਡ ਦੇ ਵਿੱਚ। ਦੱਸੋ ਬਾਈ ਹਰਮਨ, ਕਿੰਨੇ ਮਾਡਲ ਹੈ?
ਮਾਡਲ 22 ਆ ਬਾਈ।
ਕੰਡੀਸ਼ਨ ਬਈ ਟਰੈਕਟਰ ਦੀ?
ਕੰਡੀਸ਼ਨ ਨਾਲ ਦੇ ਟਾਇਰ ਆ, ਚੱਲਿਆ ਥੋੜੀ ਆ ਇਹ।
ਓਕੇ ਬਾਈ।
ਹਾਂ।
ਠੀਕ ਆ ਬਾਈ, 1500 ਪਲੱਸ ਦੇ ਘੰਟੇ ਚੱਲੇ ਹੋਏ ਨਾ ਬਾਈ?
ਹਾਂ, 1500 ਪਲੱਸ ਦਾ ਚੱਲਿਆ ਹੈਗਾ।
ਠੀਕ ਆ ਬਾਈ।
ਹਰਿਆਣਾ ਨੰਬਰ ਆ, ਐਨਓਸੀ ਆਪਾਂ ਕਢਾ ਕੇ ਦੇਵਾਂਗੇ, ਬੀਮਾ ਖਰੀਦਦਾਰ ਦਾ ਹੋਊਗਾ।
ਠੀਕ ਹੈ, ਡਬਲ ਪੀਟੀਓ ਚ ਮਿੱਤਰੋ, ਹਰਿਆਣਾ ਨੰਬਰ ਆ, ਨਾਲ ਦੇ ਟਾਇਰਾਂ ਚ ਹੈਗਾ, ਗੇਅਰ ਪ੍ਰੋ 4 ਸਪੀਡ। ਰੇਟ ਰੂ ਬਈ ਹਰਮਨ ਇਹਦਾ?
ਰੇਟ ਆਪਾਂ ਬਾਈ ਬੱਬੂ 7.5 ਦੀ ਡਿਮਾਂਡ ਕਰਦੇ ਆ।
ਦੇਣਾ ਕਿੰਨੇ ਦਾ ਬਈ?
ਦੇ ਦੇ ਮੌਕੇ 7.5, 7.25 ਦਾ।
ਕਰਦੇ ਹੋਰ।
ਕਰਦੇ ਫਿਰ, ਤੂੰ ਆਪ ਹੀ ਕਰ ਦੇ।
7 ਦਾ ਕਹਿ ਕਹਿ ਦੇ।
ਕਹਿ ਦੇ ਚੱਲ ਯਾਰ, ਤੇਰੇ ਮੂੰਹ 7 ਦਾ ਦੇ ਦਿਆਂਗੇ।
ਲੈ ਮਿੱਤਰੋ, 7 ਦਾ ਇਹ ਲੈ ਜਾ ਮਿੱਤਰੋ। ਠੀਕ ਹੈ ਬਾਈ ਜੀ, ਤੇ ਅੱਗੇ ਹੈਗਾ ਸਵਰਾਜ 744 FE, PB 3 ਬਠਿੰਡੇ ਦਾ ਨੰਬਰ ਆ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਬੈਕ ਟਾਇਰ ਦੇਖ ਸਕਦੇ ਹੋ ਵੀ ਜਮਾ ਨਵੇਂ ਨੇਗੇ ਤੇ ਫਰੰਟ ਟਾਇਰ ਨਾਲ ਦੇ ਨੇ ਨਾ ਬਈ ਇਹਦੇ?
ਹਾਂਜੀ।
ਠੀਕ ਆ ਬਈ, ਟਰੈਕਟਰ ਦੀ ਕੰਡੀਸ਼ਨ ਪੂਰੀ ਕੋਕਾ ਫੁੱਲ ਹੈਗਾ ਸਵਰਾਜ 744।
ਕਿਰਲੋਸਕਰ ਇੰਜਨ ਚ ਆ ਵੀਰੇ, ਡਬਲ ਡਿਸਟ੍ਰੀਬਿਊਟਰ, ਰਿਵਰਸ ਪੀਟੀਓ ਵਾਲਾ।
ਠੀਕ ਆ ਬਾਈ। ਓਕੇ ਬਾਈ।
ਹਾਂਜੀ।
2014 ਮਾਡਲ।
475 ਆਪਾਂ ਇਹਦੀ ਡਿਮਾਂਡ ਕਰਦੇ ਆ, ਦੇ ਦੇ ਮੌਕੇ ਤੇ 4.5 ਦਾ।
ਠੀਕ ਹੈ ਜੀ। ਠੀਕ ਹੈ, ਲੈ ਮਿੱਤਰੋ, 25,000 ਇਹ ਝੋੜ ਗਿਆ। ਲੈ ਮਿੱਤਰੋ, ਕੋਕਾ ਪੀਸ ਟਰੈਕਟਰ ਦਿਖਾਉਣੇ ਆ, ਕੰਡੀਸ਼ਨ ਟਰੈਕਟਰ ਦੀ ਚੈੱਕ ਕਰਵਾ ਦੇ ਬਈ ਜਸਪ੍ਰੀਤ। ਪੁਰਾਣਾ ਖੁੰਡ ਕਹਿ ਸਕਦੇ ਆਂਗੇ ਇੱਕ ਤਰ੍ਹਾਂ ਦਾ ਬਈ, ਤੇ ਮਤਲਬ ਰੰਗ ਪੇਂਟ ਸਾਰਾ ਓਰੀਜਨਲ ਹੀ ਆ ਬਈ?
ਸਾਰਾ ਬਈ ਬੰਪਰ ਤੋਂ ਲੈ ਕੇ ਹੁੱਕ ਤੱਕ ਰੇ ਨਾਲ ਸਾਰਾ, ਮਗਰਿਆੜ ਮਰੂੜ ਵੀ ਨਹੀਂ ਹੋਏ ਇਹਦੇ।
ਸਾਰਾ। ਠੀਕ ਆ ਬਈ। ਲੈ ਮਿੱਤਰੋ, ਪੂਰਾ ਸਮਾਈ ਚ ਰੱਖਿਆ ਹੋਇਆ ਟਰੈਕਟਰ ਕਹਿ ਸਕਦੇ ਨਾ ਬਈ, ਚੱਲਿਆ ਨਹੀਂ, ਰੱਖਿਆ ਹੈਗਾ ਸਕਦੇ।
ਹਾਂਜੀ, ਜਰ ਜੂਰ ਨਹੀਂ ਕਿਤੇ ਮਗਰਿਆੜ ਚ ਜਰ ਜੂਰ ਜਾਂ ਹੋਵੇ, ਫੁੱਲ ਚੰਗਾ।
ਠੀਕ ਆ, ਫੁੱਲ ਚੰਗਾ ਹੈਗਾ ਮਿੱਤਰੋ, ਸਾਦੀ ਕਟਾਈ ਦੇ ਵਿੱਚ।
ਹਾਂ, ਇੱਕ ਨੰਬਰ ਜਮਾ, ਚਿੱਪ ਵਾਲੀ ਕਾਪੀ ਹੈ ਇਹਦੀ।
ਠੀਕ ਹੈ ਜੀ, ਸਾਦੀ ਕਟਾਈ ਚ ਡੀਲੈਕਸ ਮਾਡਲ ਹੈਗਾ। ਤੇ ਟਾਇਰ ਬਈ ਹਰਮਨ ਇਹਦੇ ਰਹਿਣਗੇ?
ਟਾਇਰ ਮਗਰਲੇ ਤਾਂ ਹੈਗੇ ਆ ਬਈ ਅੱਧੇ, ਮੂਹਰਲੇ ਹੈਗੇ ਆ 75 ਕੁ ਪੈਸੇ ਟਾਇਰ।
ਓਕੇ। ਠੀਕ ਆ ਬਾਈ।
ਗੁੱਡੀਅਰ ਦੇ ਮਗਰਲੇ ਵੀ ਗੁੱਡੀਅਰ ਦੇ ਆ ਚੌਕੜਾ।
ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦਾ ਇੱਕ ਨੰਬਰ ਆ ਜਮਾ, ਬਾਹ ਕੇ ਤੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ ਅਗਲਾ।
ਠੀਕ ਠੀਕ ਆ ਬਾਈ, ਰੇਟ ਇਹਦਾ ਰੂ ਬਾਈ?
ਰੇਟ ਮਾਡਲ 3 ਆ, ਚਿੱਪ ਵਾਲੀ ਕਾਪੀ, ਰੇਟ ਆਪਾਂ ਦੇ ਦੇ ਮੌਕੇ ਤੇ 255 ਦਾ। ਊਂ ਤਾਂ 85 ਡਿਮਾਂਡ ਕਰਦੇ ਆ।
ਠੀਕ ਹੈ, 2 ਲੱਖ। ਠੀਕ ਹੈ, 2,55,000 ਦਾ ਮਿੱਤਰੋ ਇਹ ਮਿਲ ਜੂਗਾ।
ਤੇ ਇਹ ਹਰਮਨ ਵੀਰੇ, ਇਹ ਕਿੰਨਾ ਆ ਗਿਆ?
ਇਹ ਸੰਗਰੂਰ ਦਾ ਨੰਬਰ, ਤੁਹਾਡੇ ਜ਼ਿਲ੍ਹੇ ਦਾ ਮੰਨ ਲਾ। PB 13, 16 ਦੇ ਟਾਇਰਾਂ ਵਾਲਾ, 21 ਮਾਡਲ।
ਠੀਕ ਆ ਬਾਈ। ਓਕੇ ਬਾਈ, ਓਕੇ ਬਾਈ। ਠੀਕ ਆ ਬਾਈ। ਲੈ ਮਿੱਤਰੋ, 21 ਮਾਡਲ ਹੈਗਾ, 2 ਸਪੀਡ ਦੇ ਵਿੱਚ ਆ, ਦੇਗੀ ਚੁੱਲ੍ਹੇ ਚ ਆ, ਰਿਵਰਸ ਪੀਟੀਓ, 5 ਸਟਾਰ ਦੇ ਵਿੱਚ, ਅਲੱਗ ਦੇ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ ਚ ਨਾ ਬਾਈ, 16 ਦੇ ਟਾਇਰਾਂ ਚ।
ਹਾਂ, ਕਨੋਪੀ ਵੀ ਨਾਲ ਆ, ਸਾਰਾ ਕੁਝ ਇਹਦੇ।
ਓਕੇ, ਕਨੋਪੀ ਕਨਾਪੀ ਵੀ ਮਿੱਤਰੋ ਲੱਗੀ ਹੋਈ ਹੈਗੀ, 100 ਅੱਗੇ ਪਾਈਪਾਂ ਵਾਲੇ ਡੰਡੇ ਡੁੰਡੇ ਵੀ ਵਧੀਆ ਲੱਗੇ ਹੋਏ ਨੇਗੇ। ਮਾਡਲ ਹੈਗਾ 2021 ਹੈ ਨਾ ਬਾਈ?
ਹਾਂਜੀ।
ਠੀਕ ਆ ਬਾਈ, ਇਹਦਾ ਰੇਟ ਰਹੂਗਾ ਹਰਮਨ?
ਇਹਦਾ ਰੇਟ ਬਈ 6 ਲੱਖ ਤੇ 65,000 ਡਿਮਾਂਡ ਕਰਦੇ ਆ ਆਪਾਂ।
ਓਕੇ।
ਦੇ ਦਿਆਂਗੇ ਮੌਕੇ ਤੇ 640 ਦਾ।
ਠੀਕ ਹੈ ਲੈ ਮਿੱਤਰੋ, 6,40,000 ਰੁਪਏ ਦਾ ਮਿੱਤਰੋ ਇਹ ਮਿਲ ਜੂਗਾ। ਤੇ ਅਗਲਾ ਇਹ ਸਵਰਾਜ 744 3 ਸਟਾਰ ਦੇ ਵਿੱਚ ਆ, ਇਹ ਮਾਡਲ ਬਈ ਹਰਮਨ?
ਇਹ ਮਾਡਲ 7 ਆ ਬਾਈ।
ਓਕੇ।
ਮੂਹਰਲੇ ਟਾਇਰ BKT ਦੇ ਆ ਇਹਦੇ 90 ਪੈਸੇ।
ਨਵੇਂ ਆਇਆ ਨਾ ਬਈ, ਆਹ ਦੇਖ ਲਓ ਬਈ, ਅਜੇ BKT ਵੀ ਉਵੇਂ ਖੜਾ ਹੈਗਾ।
ਹਾਂ, ਨਵੇਂ ਵਰਗੇ ਆ।
ਠੀਕ ਹੈ, ਬੈਕ।
ਪਿਛਲੇ JK 16 number 1, 80 ਪੈਸੇ ਟਾਇਰ।
ਠੀਕ ਹੈ, 80 85 ਪੈਸੇ ਬੈਕ ਟਾਇਰ ਪਏ ਨੇਗੇ, ਡੀਲੈਕਸ ਮਾਡਲ ਹੈਗਾ।
ਟਰੈਕ ਇਹ ਵੀ ਫੁੱਲ ਚੰਗਾ ਹੈਗਾ।
ਠੀਕ ਆ ਬਾਈ, ਨੰਬਰ ਇਹਦਾ ਬਾਈ ਹਰਿਆਣਾ ਰਹੂਗਾ?
ਨੰਬਰ ਪੰਜਾਬ।
ਠੀਕ ਆ ਬਾਈ, ਸਾਦੀ ਕਟਾਈ ਚ ਆ ਮਿੱਤਰੋ, 2007 ਮਾਡਲ ਆ, 2,85,000 ਰੁਪਏ ਡਿਮਾਂਡ ਆ।
ਹਾਂਜੀ, ਕੱਲਾ ਉਹ 52 ਦਾ ਹਰਿਆਣਾ, ਬਾਕੀ ਸਾਰੇ ਪੰਜਾਬ ਆ।
ਇਹ ਕਿੰਨੇ ਦਾ ਦੇਣਾ?
ਇਹ ਦੇ ਦਿਆਂਗੇ ਆਪਾਂ ਮੌਕੇ ਤੇ 2 ਲੱਖ ਤੇ 50,000, 2.5 ਦਾ ਦੇ ਦਿਆਂਗੇ।
ਢਾਈ ਦਾ, 2.5 ਲੱਖ ਰੁਪਏ ਦਾ ਮਿੱਤਰੋ ਇਹ ਲੈ ਜਿਓ। ਤੇ ਅਗਲਾ ਇਹ ਕੋਕਾ ਪੀਸ ਦਿਖਾਉਣਾ ਕਿਸੇ ਮਿੱਤਰੋ, ਸੰਗਰੂਰ ਨੰਬਰ ਦਾ। ਇਹ ਮਾਡਲ ਬਈ ਹਰਮਨ?
ਮਾਡਲ ਹੈਗਾ ਬਈ 14 ਇਹ।
ਕੰਡੀਸ਼ਨ ਟਰੈਕਟਰ ਦੀ?
ਕੰਡੀਸ਼ਨ ਟਰੈਕ ਦੀ ਇੱਕ ਨੰਬਰ ਆ ਬਈ। ਤੇ ਆਪ ਰਿੰਬ ਰੁੰਬ ਸਾਰਾ ਰੰਗ ਰੇਹ ਨਾਲ, ਕਿਤੇ ਕਲਮ ਨਹੀਂ ਲੱਗੀ।
ਠੀਕ ਹੈ ਜੀ। ਓਕੇ ਬਾਈ।
ਵੀ ਮਗਰਲੇ BKT ਦੇ ਆ 90 ਪੈਸੇ, ਮੂਹਰਲੇ ਨਾਲ ਦੇ ਆ ਗੁੱਡੀਅਰ ਦੇ।
ਟਾਇਰ ਨੇ, ਠੀਕ ਹੈ, ਠੀਕ ਹੈ, ਕਮਾਂਡਰ ਵਾਲੇ ਟਾਇਰ ਨੇ।
ਅੱਧੇ ਕ ਮੂਹਰਲੇ, ਅੱਧੇ ਕਾ ਨਾਲ ਦੇ।
ਓਕੇ ਬਾਈ। ਲੈ ਮਿੱਤਰੋ, ਮੂਹਰਲੇ ਅੱਧੇ ਟਾਇਰ ਨੇ ਕਿ ਨਾਲ ਦੇ ਬਾਈ, 14 ਮਾਡਲ ਆ, ਸੰਗਰੂਰ ਨੰਬਰ ਹੈਗਾ, ਮਿੱਡੀ ਸ਼ੋ ਵਾਲਾ, RX show ਚ ਵੀ ਕਹਿ ਦਿੰਦੇ ਨੇਗੇ।
ਹਾਂਜੀ।
ਡਿਮਾਂਡ ਬਈ ਹਰਮਨ ਦੀ?
ਹਾਂਜੀ। ਹਾਂਜੀ, ਡਿਮਾਂਡ ਇਹਦੀ 3 ਲੱਖ ਤੇ 80,000 ਰੁਪਿਆ।
ਡਿਮਾਂਡ ਦੇਣਾ ਕਿੰਨੇ ਦਾ?
ਮੌਕੇ ਤੇ ਦੇ ਦਿਆਂਗੇ 3.5 ਦਾ।
ਠੀਕ ਹੈ ਜੀ। ਲੈ
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਮੰਨ ਲਾ, ਤੁਹਾਡੇ ਮੂੰਹ ਨੂੰ ਕਰ ਦਿਆਂਗੇ 5000 ਦਾ ਮਾਨ ਤਾਨ ਹੋਰ ਆਪਾਂ।
ਹਾਂ, 5000 ਰੁਪਇਆ ਹੋਰ ਉੜ ਜੂਗਾ ਮਿੱਤਰੋ।
ਹਾਂਜੀ,
ਤੇ ਅਗਲਾ ਆ ਗਿਆ ਬਾਈ ਸੋਨਾਲੀਕਾ 35 ਦਾ, ਇਹ ਵੀ ਮਾਨਸਾ ਨੰਬਰ ਦਾ।
ਨਾ 50, 50 ਦਾ, 50 ਦਾ।
ਠੀਕ ਹੈ, 50 ਦਾ, ਮਾਨਸਾ ਨੰਬਰ ਦਾ, HDM heavy duty mileage. ਇਹ ਮਾਡਲ ਬਈ?
ਇਹ ਸੋਨਾਲੀਕਾ ਤੇ ਆਹ ਸੋਨਾਲੀਕਾ ਦੋਨੇ ਫਸਟ ਓਨਰ ਆ ਜੀ।
ਓਕੇ ਜੀ।
17 ਮਾਡਲ ਆ।
ਓਕੇ ਜੀ। ਟਾਇਰ ਬਈ?
ਟਾਇਰ ਹੈਗੇ ਆ ਇਹਦੇ ਮਗਰਲੇ MRF ਦੇ 80 ਪੈਸੇ, ਮੂਹਰਲੇ ਨਾਲ ਦੇ 70 ਪੈਸੇ ਗੁੱਡੀਅਰ ਦੇ।
ਠੀਕ ਹੈ ਜੀ। ਠੀਕ ਹੈ, ਪਾਵਰ ਸਟੀਅਰਿੰਗ ਚ ਹੈਗਾ, ਟੌਪ ਵਾਲਾ ਮਾਡਲ ਆ ਮਿੱਤਰੋ, ਡਬਲ ਡਿਸਟ੍ਰੀਬਿਊਟਰ ਹੈ ਨਾ, ਐਂਪ ਲੱਗਿਆ ਹੋਇਆ, ਚੱਲਦਾ ਹਨਾ ਬਈ ਹਰਮਨ?
ਹਾਂਜੀ, ਡਬਲ ਡਿਸਟ੍ਰੀਬਿਊਟਰ ਹੈ। ਹਾਂਜੀ, ਹਾਂ ਚੱਲਦਾ ਡੈਕ ਆਹ ਜੂ ਜੀ ਤੇ ਡੈਕ ਅਪ ਨਾਲ ਹੀ ਚੱਲਦਾ ਹੈ ਸਾਰਾ ਕੁਛ।
ਠੀਕ ਹੈ ਬਾਈ ਜੀ। ਇਹਦਾ ਰੇਟ ਬਾਈ?
ਰੇਟ ਇਹਦਾ ਹੈਗਾ ਸਾਢੇ, ਹਾਂ 475 ਡਿਮਾਂਡ ਆ, 4.5 ਦਾ ਮੌਕੇ ਤੇ ਦੇ ਦਿਆਂਗੇ ਆਪਾਂ।
4,75,000 ਰੁਪਏ ਡਿਮਾਂਡ ਆ ਨਾ ਸਾਡੇ ਦਾ। ਠੀਕ ਹੈ ਜੀ, ਹੋਰ ਵੀ ਹੋ ਜੂ।
ਹਾਂਜੀ, ਤੁਹਾਡੇ ਮੂੰਹ ਨੂੰ ਕਰਦੇ ਆ, ਕੋਈ ਗੱਲ ਨਹੀਂ ਆਪਾਂ।
ਠੀਕ ਆ ਬਾਈ ਜੀ।
ਹਾਂ
ਤੇ ਬਾਕੀ ਬਾਈ, ਬਾਈ ਕੋਲ ਇਹ ਟਰੈਕਟਰ ਸੀਗੇ ਬਾਈ, ਤੇ ਲੋਕੇਸ਼ਨ ਹੈਗੀ ਆ Talwandi Sabo ਦੇ ਨੇੜੇ ਪਿੰਡ ਆ ਨਾ ਬਾਈ?
ਹਾਂਜੀ, ਬਠਿੰਡਾ ਮਾਨਸਾ ਰੋਡ ਤੇ ਪਿੰਡ ਪੈ ਜਾਂਦਾ ਆਪਣਾ, ਓਵਰ ਬ੍ਰਿਜ ਵਾਲਾ ਭਾਈ ਬਖਤੌਰ।
ਠੀਕ ਹੈ, ਭਾਈ ਬਖਤੌਰ। ਠੀਕ ਆ ਬਾਈ ਜੀ। ਬਾਕੀ ਸਕਰੀਨ ਤੇ ਨੰਬਰ ਆ ਬਾਈ, ਸੰਪਰਕ ਜ਼ਰੂਰ ਕਰ ਲਿਓ। ਇੱਕ ਵਾਰੀ ਮੋਬਾਈਲ ਨੰਬਰ ਫੇਰ ਦੱਸ ਦਿਓ ਹਰਮਨ ਬਾਈ।
62390 ਬਾਈ 63096, 62390 63096।
ਠੀਕ ਹੈ ਜੀ, ਸੰਪਰਕ ਜ਼ਰੂਰ ਕਰ ਲਿਓ। ਠੀਕ ਹੈ ਬਾਈ ਹਰਮਨ, ਧੰਨਵਾਦ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।